ਕਰਦਾ ਨਾ ਤਾਂ ਚਾਹ ਚੱਜ ਦੀ ਬਣਾਉਣ, ਨਾ ਰੋਟੀ ਟੁੱਕਾ। ਕੱਲ ਵੱਡੀ ਨੇ ਦਾਲ ਬਣਾਈ, ਮੈਂ ਚੱਕਰੀ ਦਾ ਨੂਣ ਮਿਰਚਾ ਜਵਾੜੇ ਛਿੱਲੇ ਗਏ ਮੇਰੇ ਤਾਂ।
ਨੀ ਮੈਂ ਮਰ ਗਈ ਵਾ।
ਇਹੋ ਜਿਹਾ ਕੁਝ ਕਰਦੀਆਂ ਨੇ।
ਫਿਰ ਹੁਣ ਮੈਂ ਕੀ ਕਰਾਂ ਭਾਈ, ਚਾਹ ਪਾਣੀ ਚੱਜ ਦਾ ਦੇ ਦਿਆ ਕਰੋ।
ਅਸੀਂ ਤਾਂ ਚਾਹ ਪਾਣੀ ਚੱਜ ਦਾ ਹੀ ਦਿੱਤਾ ਸੀ, ਇਹ ਤਾਂ ਵੇਖ ਕਦੋਂ ਦਾ ਕੁੜਕੁੜ ਕਰੀ ਜਾਂਦਾ ਗਾ। ਐ ਫਿਰ ਇਸ ਗੱਲੋਂ ਕੋਈ ਜ਼ਿਆਦਾ ਤੂੰ ਇਹਨੂੰ ਸਰਹੰਦ ਨਾਲ ਹੀ ਲੈ ਜਾ, ਨਹੀਂ ਭਾਈ ਇਹਨੂੰ ਕਿਸੇ ਰਿਸ਼ਤੇਦਾਰ ਚ ਹੀ ਛੱਡ ਕੇ ਜਾਈਂ, ਸਾਥੋਂ ਤਾਂ ਨਹੀਂ ਇਹਦੇ ਨਾਲ ਰੋਜ਼ ਲੜਾਈ ਹੁੰਦੀ।
ਭੱਜੀਆਂ ਭੱਜੀਆਂ ਜਾਂਦੀਆਂ, ਦਾਲ ਬਣਾਉਂਦੀਆਂ।
ਹਾਂ ਹੈਂ।
ਮੈਂ ਤਾਂ ਗੁਰਦੁਆਰੇ ਭੇਜੂ ਜਾ ਕੇ।
ਕਿਉਂ ਗੁਰਦੁਆਰੇ ਕਾਸ ਤੋਂ ਬਹਿ ਜਾਏਗਾ ਤੂੰ? ਘਰੇ ਰਹਿ। ਮੈਂ ਸਰਹੰਦ ਜਾਣਾ ਹੈ ਤਾਂ ਫਿਰ ਇਹ ਜਮੇ ਖੁੱਲੀਆਂ ਹੋ ਜਾਣਗੀਆਂ। ਇਹਨਾਂ ਨੂੰ ਡਰ ਹੀ ਨਹੀਂ ਰਹਿਣਾ ਕਿਸੇ ਦਾ ਵੀ ਬੁੜੀ ਤਾਂ ਸਰਹੰਦ ਵਾਗੀ, ਬੁੜਾ ਗੁਰਦੁਆਰੇ ਕੱਢਤਾ, ਅਸੀਂ ਤਾਂ ਮੌਜ ਨਾਲ ਖੁੱਲੀਆਂ ਹੁਣ।
ਦੇਖਿਆ, ਆਹ ਦੇਖ ਲੈ ਬੁੜੀ ਨਾਲ ਬੁੜੀ
ਡਰ ਨਹੀਂ ਭਾਉ ਨਹੀਂ ਕਿਸੇ ਦਾ।
ਫਿਰ ਤਾਂ ਚਾਹ ਪਾਣੀ ਤਾਂ ਵਧੀਆ ਦੇਣਾ।
ਨਾਲ ਤੇ ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਨਾ ਬੁੜੀ।
ਹੈ ਚਾਹ ਪਾਣੀ ਡਾਂਗ ਨਾਲ ਹੀ ਲਵਾਂਗੇ ਆਪਾਂ, ਇਹ ਕਿਹੜੀ ਗੱਲ ਹੈ?
ਇਹ ਠੀਕ ਆ। ਫਿਰ ਉਹ ਉਹ ਛੋਟੀ ਤਾਂ
ਹੈ
ਨਾ ਕਿਸੇ ਨੇ ਆਉਣਾ ਨਹੀਂ, ਜਾਣਾ ਨਹੀਂ ਕਿਸੇ ਨੇ।
ਜਮੀ ਨਹੀਂ ਡੱਕਾ ਤੋੜਦੀ। ਹਾਂ, ਉਹ ਛੋਟੀ ਤਾਂ ਜਮਾ ਨਹੀਂ ਡੱਕਾ ਤੋੜਦੀ।
ਲੈ ਦੇ ਡੱਕਾ ਨੀ ਤੋੜਦੀ ਤੇ
ਹਾਂ ਮੈਂ ਚੁੱਲ੍ਹੇ ਚੱਕਦਾ।
ਛੋਟੀ ਛੋਟੀ ਤਾਂ ਸਾਰਾ ਦਿਨ।
ਬੋਲੂ ਕਿੱਥੋਂ ਆਉਂਦਾ?
ਕੱਲ ਮੈਂ ਆਇਆ ਬਾਹਰ, ਛੋਟੀ ਨੂੰ ਕਿਹਾ ਚਾਹ ਬਣਾ, ਅਜੇ ਵੱਡੀ ਨੇ ਬਣਾਤੀ, ਛੋਟੀ ਟੀਵੀ ਕੋਲੇ ਨਹੀਂ ਹੱਲੀ। ਕੀ ਕਰੇਗੀ?
ਲੈ ਦੱਸ, ਦੇਖ ਨੀ, ਮੈਂ ਤਾਂ ਇੰਨਾ ਕਰਦੀ ਆਂ, ਲੈ ਦੇਤੀ ਮੈਂ ਤਾਂ ਸਾਰਾ
ਰਾਜਾ ਫੜ ਕੇ ਮੈਂ ਤਾਂ ਰੌਲਾ
ਉਹ ਕਾਹਦਾ ਰੌਲਾ ਭਾਈ? ਆਹੀ ਨੂੰਹਾਂ ਹੀ ਨਹੀਂ ਲੋਟ ਆਉਂਦੀਆਂ ਭਾਈ, ਅੱਜ ਕੱਲ੍ਹ
ਕਿਆ ਫਰਕ ਕੀ
ਲੈ ਦੱਸ
ਦੀਆਂ
ਆ ਕੀ
ਨੀ।
ਪੜ੍ਹੀਆਂ ਲਿਖੀਆਂ।
ਰੌਲਾ ਜਿਹਾ ਬਾਹਲਾ ਪੈ ਰਿਹਾ ਸੀ ਤੁਹਾਡੇ? ਕਾਹਤੋਂ ਬੋਲੀ ਜਾਂਦੇ ਹੋ?
ਓਏ ਭਾਈ, ਆ ਪੜ੍ਹੀਆਂ ਲਿਖੀਆਂ ਦੀਆਂ ਨੂੰਹਾਂ ਨੇ ਹੁਣ ਆਪਾਂ ਇਹ ਬਹੁਤ ਤੰਗ ਕਰਦੀਆਂ ਭਰਜਾਈਆਂ ਨੂੰ।
ਵੇ ਭਾਈ, ਨੂੰਹਾਂ ਤਾਂ ਸਭ ਦੀਆਂ ਘਰ ਘਰ ਰਹਿੰਦੀਆਂ ਨੇ।
ਉਹ ਸਾਡੀ ਸਾਡੀ ਵੱਡੀ ਤਾਂ ਚੰਗੀ ਆ, ਇਹ ਛੋਟੀ ਸਾਰਾ ਦਿਨ ਟੀਵੀ ਦੇਖੀ ਜਾਂਦੀ ਆ।
ਹਾਂ, ਹਾਂ, ਛੋਟੀ ਕੀ, ਉਹ ਮੇਰੇ ਵਾਲੀ ਸਾਰਾ ਦਿਨ ਮੈਨੂੰ ਐਂ ਰੱਖਦੀ ਹੈ ਭੈਣੇ, ਨੂੰਹਾਂ ਨੀ ਕਿਸੇ ਦੀਆਂ ਘੱਟ।
ਨੀ ਭੈਣੇ, ਇਹੀ ਇਹੀ ਹਾਲ ਹੈ, ਚੁੱਪ ਹੀ
ਹਾਂ,
ਉਹ ਮੈਂ ਤਾਂ ਭਾਈ ਗੁਰਦੁਆਰੇ
ਭਲੀ ਹੈ।
ਤੇ ਨੀ ਲੋਟ ਆਉਂਦੇ।
ਵਗ ਜੂੰਗਾ।
ਬੇਬੇ, ਇੱਕ ਤੂੰ ਆ ਗਈ ਫੂਸ ਪਾਉਣੇ, ਤਾਂ ਅੱਗੇ ਨਹੀਂ ਲੋਟ ਆਉਂਦੇ।
ਕੁੜੇ ਵੀਰ, ਫੂਸ ਨਹੀਂ ਪਾਉਂਦੀ ਮੈਂ ਮੈਂ ਤਾਂ ਤੁਹਾਡੇ ਮੂੰਹ ਤੇ ਕਹਿ ਰਹੀ ਹਾਂ, ਮੈਂ ਨਹੀਂ
ਇਹ ਤਾਂ ਆਪ ਹੀ ਨੀ ਲੋਟ ਆਉਂਦੇ।
ਓਏ ਭਾਈ, ਮੈਂ ਤਾਂ ਗੁਰਦੁਆਰੇ
ਫੂਸ ਪਾਉਂਦੀ। ਤੁਹਾਡੇ
ਇਹ ਕਾਹਦਾ ਫੂਸ ਹੈ?
ਵਗ।
ਵਰਗੀ ਮੇਰੇ ਵੀ ਹੈਗੀ ਆ।
ਨਾ ਇਹ ਕਾਹਦਾ ਫੂਸ ਹੈ? ਜੇ ਕੋਈ ਆਂਢ ਗੁਆਂਢ ਚ ਆ ਜਾਏ, ਤੁਸੀਂ ਉਹਨੂੰ ਵੀ ਨਹੀਂ ਜਰਦੀਆਂ, ਉਹਦੇ ਵੀ ਤੁਸੀਂ ਉੱਧਰ ਕੇ ਗਲ ਪੈ ਜਾਂਦੀਆਂ ਹੈ।
ਲੈ ਦੱਸ ਭਾਈ, ਕੁਮਾਰ ਤਾਂ ਕਹਿੰਦੀਆਂ ਨਾ ਕਿ ਕੁੜੀਆਂ ਆ ਜਾਣਗੀਆਂ, ਨਾ ਤਾਂ ਕੋਈ ਆਉਂਦਾ ਨਹੀਂ।
ਵੇਖ ਵੀਰ, ਮੇਰੀ ਗੱਲ ਸੁਣੋ ਪੁੱਤ, ਜਿੰਨਾ ਚਿਰ ਤੁਹਾਡੀ ਤੇ ਮੰਮੀ ਮੇਰੀ ਮੰਮੀ ਦਾ ਪਿਆਰ ਹੈ, ਠੀਕ ਹੈ, ਤੁਸੀਂ ਤਾਂਹੀਓ ਕੱਲ ਤੁਸੀਂ ਤਾਂ ਬੋਲੀ ਜਾਓ ਜਿਵੇਂ ਬੋਲਣਾ, ਅਸੀਂ ਤਾਂ ਨੀ ਦੋਨੇ ਭੈਣਾਂ ਹਟਦੀਆਂ।
ਹਾਂ ਹਾਂ,
ਨਹੀਂ ਬੇਬੇ, ਤੁਸੀਂ ਰੱਬ ਲੱਗਦੀ ਗੱਲ ਕਰੋ ਨਾ, ਆਉਂਦੀ ਤਾਂ ਤੂੰ ਲੱਗੇ।
ਰੱਬ ਲੱਗਦੀ ਤੇ
ਪਹਿਲਾਂ ਤਾਂ ਤੂੰ ਸਾਡੇ 'ਚ ਗਲਤੀ ਕਰਦਾ ਸੀ, ਸਾਡੇ ਬਾਪੂ ਨੂੰ ਤੱਤੀ ਚਾਹ ਫੜਾਈ, ਕਹਿੰਦਾ ਇਹ ਪਾਣੀ ਵਰਗੀ ਆ।
ਕੀ? ਹਾਂ,
ਫਿਰ ਅਸੀਂ ਆਖਿਆ ਮੰਮੀ ਬਈ ਇਹ ਤਾਂ ਇੰਨੇ ਨਖਰੇ ਕਰਦਾ ਕਿ ਕੱਲ ਤੂੰ ਨੂਣ ਵੱਧ ਪਾਤਾ ਮੈਨੂੰ ਕਹਿੰਦਾ ਇਹ
ਫਿਰ ਮੈਂ ਕਿਹੜੀ ਹੋਈ ਚਾਹ?
ਮੈਨੂੰ ਕਹਿੰਦਾ ਕੰਮ ਹੀ ਨਹੀਂ ਕਰਦੀ।
ਕੰਮ
ਲੈ ਮੈਂ ਤਾਂ ਸਾਰਾ ਦਿਨ ਪਸ਼ੂਆਂ ਨਾਲ ਕਹੀ ਜਾਂਦੀ ਹੈਗੀ।
ਹੋਰ ਭਾਈ, ਛੋਟੀ ਸਾਰਾ ਦਿਨ ਟੀਵੀ ਕੋਲ ਨਹੀਂ ਹਟਦੀ।
ਲੈ
ਮੈਂ ਕਿਹੜਾ ਚਾਹ ਦੇਖੀ ਹੈ? ਉਹ ਮੇਰੇ ਵਾਲੀ ਉੱਠਦੀ ਹੋਈ ਨਹੀਂ, ਤੁਹਾਡੇ ਵਾਲੀ ਠੰਡੀ ਤੱਤੀ ਬਣਾ ਤਾਂ ਦਿੰਦੀ ਆ। ਉਹ ਮੇਰੇ ਵਾਲੀ ਕੋਈ ਆ ਜੇ, ਉਹ ਅੰਦਰ ਹੀ ਰਜਾਈ ਦੱਬ ਕੇ ਪਈ ਰਹਿੰਦੀ ਹੈ।
ਓਏ ਭਾਈ, ਮੈਂ ਤਾਂ ਗੁਰਦੁਆਰੇ ਮੈਂ ਤਾਂ ਭਾਈ ਗੁਰਦੁਆਰੇ ਜਾਊਂ। ਭਾਈ ਕਿਹੜੇ ਗੁਰਦੁਆਰੇ ਚ ਰਹਿੰਦਾ ਭਾਈ?
ਹਾਂ, ਆਪ ਬਣਾ ਕੇ ਪੀਨੀ ਆ ਰੋਟੀਆਂ, ਆਪ ਖਵਾ ਕੇ ਲਿਆਉਣੀ ਆ।
ਸਾਡੇ ਕਨੇ ਤਾਂ ਬੇਬੇ ਗੁਰਦ
ਭਾਵੇਂ ਟਾਈਮ ਇਹੋ ਜਿਹਾ ਗਿਆ।
ਟਾਈਮ ਇਹ ਜਿਹਾ ਹੀ ਹੈ ਭੈਣੇ। ਇਹ ਕਹਿੰਦਾ ਹੁਣ ਮੈਂ ਗੁਰਦੁਆਰੇ ਬਹਿ ਜਾਊਂਗਾ।
ਉਹ ਭਾਈ, ਉਹ ਭਾਈ ਕਿਹੜੇ ਗੁਰਦੁਆਰੇ ਚ ਆ?
ਮੈਂ ਕਿਹਾ ਤੂੰ ਗੁਰਦੁਆਰੇ ਕਾ ਬਹਿ ਜਾਏਗਾ?
ਗੁਰਦੁਆਰੇ ਨਾ ਜਾ ਤੂੰ,
ਨਾ, ਮੈਂ ਤਾਂ ਬਾਈ ਕੋਲੇ ਵਗ ਜਾਊਂ ਗੁਰਦੁਆਰੇ, ਕਿਹੜੇ ਚ ਰਹਿੰਦਾ ਉਹ?
ਬਾਈ ਤਾਂ ਫਿਰਦਾ ਹੈ, ਉਹ ਤੂੰ ਘਰੇ ਆ, ਦੋ ਨੇ ਤੇਰੇ।
ਤੇ ਫਿਰ ਉਹ ਬਾਈ ਤਾਂ
ਤੂੰ ਸੌਂਗਾ ਇਹਨਾਂ ਤੇ
ਹਾਂ,
ਨਹੀਂ ਹੈਗੀ ਅੰਦਰ?
ਡੰਡਾ ਰੱਖ।
ਇਹ ਜਮੀ
ਆਪਾਂ ਕੰਮ ਕਰੀਏ ਤਾਂ ਇਹੀ
ਮੇਰੀ ਗੱਲ ਸੁਣ, ਤੂੰ
ਉਹ ਮੇਰੇ ਤਾਂ ਹੈਗੇ
ਰਹਿਣਾ।
ਇਹਨਾਂ ਤੇ ਡੰਡਾ ਰੱਖ, ਐ ਤਾਂ ਇਹ ਖੁੱਲੀਆਂ ਹੋ ਜਾਣਗੀਆਂ ਜਮਾਂ ਹੀ।
ਨੇ। ਹਾਂ, ਲੈ ਇਹ ਤਾਂ ਮੈਨੂੰ ਵੀ ਪੁੱਠਾ ਬੋਲਦੀਆਂ ਨੇ ਭੈਣੇ ਘਰੇ ਆਈ।
ਇਹਦਾ ਹੀ ਬੋਲਦੀਆਂ ਨੇ ਭੈਣੇ, ਕੀ ਹੁਣ ਇਹਨਾਂ ਦੇ ਉਹੀ ਗੱਲ ਜੀ ਫੜ ਲਈਏ ਹੈ।
ਹਾਂ, ਮੈਨੂੰ ਵੀ ਉਹੀ ਤਾਂ ਗੱਲ ਹੈ, ਲੈ ਮੇਰੀ ਲਾਤੀ ਇੱਜ਼ਤ
ਆਂਢ ਗੁਆਂਢ ਚ ਵੀ
ਐਡੀਆਂ ਭੈੜੀਆਂ,
ਬਿੰਦ ਚ ਇਹਨਾਂ ਨੇ।
ਨੀ ਕਿਸੇ ਨੂੰ ਜਰਦੀਆਂ, ਦੇਖ ਲੈ।
ਐਡੀਆਂ ਭੈ-
ਇਸ ਮੈਂ ਆਪ ਸਿੱਖਣੀ ਨੂੰ ਤੂੰ ਆਪ ਆਪਣੀ ਮੰਮੀ ਸਾਰਾ ਦਿਨ ਇਹਦੇ ਨਾਲ ਰਹਿੰਦੀ ਹੈ, ਦੇਖ ਲੈ ਉਸੇ ਦੀ ਸਪੋਰਟ ਕਰਾਈ ਹੈ।
ਇਹੀ ਤਾਂ ਉਂਗਲਾਂ ਲਾਉਂਦੀ ਆ, ਇਹੀ ਉਂਗਲਾਂ ਲਾਉਂਦੀ ਆ।
ਹਾਂ, ਜੇ ਚੰਗਾ ਉਹ
ਨਹੀਂ, ਮੈਂ ਤਾਂ ਚੰਗੇ ਸਮਝੀ ਸੀ, ਦੇਖ ਲੈ, ਮੈਨੂੰ ਤਾਂ ਦੇਖ ਲੈ।
ਕਿੱਥੋਂ ਮੈਂ ਤਾਂ ਕਿ ਮੈਂ ਚੱਲ ਸਰਹੰਦ ਲੈ ਜੂਗੀ, ਚੱਲ ਚਾਰ ਦਿਨ ਆਰਾਮਦਾਰੀ ਕਰਾਂਗੇ, ਇਹ ਤਾਂ ਇਹਨੂੰ ਵੀ ਇੱਥੇ ਹੀ ਲ- ਛੱਡ ਕੇ ਜਾਊਗੀ ਹੈਂ।
ਲੈ ਦੱਸ, ਲਹੂ ਪੀ ਲਿਆ ਇਹਨਾਂ ਨੇ ਤਾਂ।
ਪੁੱਛਣਾ ਤੂੰ ਆਪਾਂ ਤੂੰ ਪਸ਼ੂਆਂ ਦਾ ਕਰਿਆ, ਮੈਂ ਉਹਨੇ ਭਾਂਡੇ ਧੋਲਾ।
ਪਰ ਮੈਂ ਤਾਂ ਪਸ਼ੂਆਂ ਦਾ ਕਰਕੇ ਆਉਂਦੀ ਆ, ਤੂੰ ਆ ਭਾਂਡੇ ਭੁੰਡੇ ਧੋ ਲੈਣਾ ਤੇ ਇਹੀ ਕੰਮ ਆਗਾ।
ਇਹ ਤਾਂ ਹੁਣ ਬਸ ਕੇਰਾ ਚਾਹ ਫੜਾਤੀ, ਹੁਣ ਆ ਬੇਬੇ ਦਾ ਵੀ ਨਾ ਵਾਲਾ ਚਾਹ ਦਾ ਨਾਂ ਲਿਆ ਕਰ, ਆਪੇ ਹਟ ਜੂਆ।
ਚੰਗਾ, ਮੈਂ ਤਾਂ ਜਾਨੀ ਆ ਜੀ।
ਹਾਂ।
ਸਿਆਣਾ ਵਿਆਣਾ ਹੁਣ ਤੂੰ ਨਿਗਾਹ ਰੱਖ, ਇਹਨੂੰ ਜਾਣ ਦੇ ਸਰਹੰਦ, ਇਹਨੂੰ ਆਪਦਾ ਨੀਚੇ ਨਾਲ ਮੱਥਾ ਟੇਕਣ ਦੇ, ਤੇ ਬਾਕੀ ਛੀ ਅੱਡੀ ਮੈਂ ਵੀ ਰੱਖੂ, ਜੇ ਉਹਨਾਂ ਪਰਾਂ ਜਾਵੇਂਗਾ ਤੂੰ।
ਅੱਛਾ। ਹੂੰ ਹੂੰ। ਅੱਛਾ। ਬਸ ਠੀਕ ਆ।
ਤੂੰ ਭੈਣੇ ਜਾਇਆ ਨੀਚੇ ਨਾਲ, ਨਿਗਾਹ ਮੈਂ ਰੱਖੂ ਤੈਨੂੰ, ਸਾਰੀ ਛੀ ਅੱਡੀ ਆਈ ਨੂੰ ਮੈਂ ਦੇਊ।
ਤਾਂ ਹੀ ਤਾਂ ਇਹਨੂੰ ਮੈਂ ਕਿਹਾ, ਮੈਂ ਕਿਹਾ ਮੈਂ ਗੁਰਦੁਆਰੇ ਵਗ ਜੂ, ਵੀ ਤੂੰ ਗੁਰਦੁਆਰੇ ਕਿਉਂ ਵਗ ਜਾਏਗਾ?
ਬਾਲੀਆਂ ਤੇਜ਼ ਨੇ। ਹਾਂ, ਨਾ ਗੁਰਦੁਆਰੇ ਨਾ ਜਾਈਂ, ਪੂਰੇ ਰਹੀ।
ਤੂੰ ਸਗੋਂ ਇਹਨਾਂ ਤੇ ਡੰਡਾ ਰੱਖੀ ਹੈ, ਤੂੰ ਵੀ ਭੈਣੇ ਬਿੜਕ ਰੱਖੀ, ਦੱਸੀ ਮੈਨੂੰ ਸਾਰੀ ਗੱਲ।
ਹਾਂ, ਡੰਡਾ ਮੈਂ ਕਿਹਾ ਪੂਰੀ ਰੱਖੂ, ਮੈਨੂੰ ਕਿਧਰੇ ਜਾਣਾ ਪਵੇ ਮੈਂ ਉਹਨੇ ਦਿਨ ਜਾਂਦੀ ਨਹੀਂ ਜਿੰਨਾ ਚਿਰ ਤੂੰ ਆਉਂਦੀ ਨਹੀਂ। ਬਾਏ, ਮੈਂ ਛੀ ਅੱਡੀ ਤੈਨੂੰ ਸਾਰੀ ਦੇ ਦਾਂ,
ਬਸ ਫਿਰ ਤੂੰ ਬਿੜਕ ਰੱਖਣੀ ਆ ਹੈ। ਹਾਂ।
ਉਹ ਮੈਂ ਤਾਂ
ਤੂੰ ਤਿਆਰ ਹੋ ਜਾ, ਫੇਰ ਆ ਜਾਣਗੀਆਂ ਇੱਥੇ, ਫੇਰ ਮੇਰੇ ਨਾਲ ਬੁੜਬੁੜ ਕਰਨਗੀਆਂ।
ਨਾ ਮੈਂ ਜਾਣੀ ਆ ਬਸ, ਹਾਂ ਮੈਂ ਪਾਉਣੀ ਆ ਲੀੜਾ ਕੱਪੜਾ ਹੈ।
ਪਾ ਲਾ, ਪਾ ਲਾ, ਪਾ ਲਾ, ਹੋਰ ਪਾ ਲਾ।
ਹੋਰ ਤੂੰ ਬਿੜਕ ਰੱਖ, ਨਹੀਂ ਕਹਿੰਦੀ ਆ ਵੀ ਸਿਆਣਾ ਬਣ ਕੇ ਰਹੀ ਹੈ, ਮਾੜੀ ਮੋਟੀ ਬਿੜਕ ਰੱਖੀ, ਐਵੇਂ ਨਾ ਗੁਰਦੁਆਰੇ 'ਚ ਤੁਰਿਆ ਫਿਰੀ, ਚੰਗਾ?
ਹਾਂ। ਹੂੰ ਹੂੰ। ਚੰਗਾ ਚੰਗਾ ਚੰਗਾ।
ਹਾਂ, ਮੈਂ ਨਹੀਂ ਤਾਂ ਨਾ ਮੱਥਾ ਟੇਕ, ਲੀੜਾ ਕੱਪੜਾ ਪਾ ਲਾ, ਮੈਂ ਤਾਂ ਜਾਨੀ ਆ, ਤੁਰਦੀ ਆ, ਤੇ ਤੂੰ ਘਰੇ ਰਹੀ, ਐਵੇਂ ਨਾ ਉਹੀ ਗੱਲ ਵੀ ਬੋਲੀ ਜਾਈ ਹੈ।
ਚੰਗਾ ਫਿਰ। ਚੰਗਾ ਚੰਗਾ
ਜੇ ਦੇਣਗੇ ਰੋਟੀ ਪਾਣੀ ਖਾ ਲਈ, ਮੈਨੂੰ ਦੱਸੀ, ਮੈਂ ਖਿੱਚੂ ਡੰਡਾ ਆ ਕੇ ਫਿਰ।
ਚੰਗਾ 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 ਚੰਗਾ।
ਹਾਂ।